ਦੱਸਣ ਗਿਆ। ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਘਰ ਅੱਜ ਬਹੁਤ ਫੁਲਵਾੜੀ ਲੱਗੀ ਹੋਈ ਹੈ ਪ੍ਰਾਹੁਣਿਆਂ ਦੀ। ਦੇਖੋ, ਗੈਸਟ ਆਏ ਹੋਏ ਆ, ਸੋਹਣੇ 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 ਗੈਸਟ ਆਏ ਹੋਏ ਆ। ਅਸੀਂ ਹੁਣ ਚਾਹ ਪੀਤੀ, ਹੁਣ ਅਸੀਂ ਖਾਣਾ ਤਿਆਰ ਕਰ ਰਹੇ ਆ। ਤੇ ਖਾਣ 'ਚ ਅਸੀਂ ਰਾਇਤਾ ਬਣਾਇਆ, ਆਲੂ ਗੋਭੀ ਦੀ ਸਬਜ਼ੀ ਬਣਾਈ ਹੈ।
ਕੀ ਬਣਾਇਆ ਖਾਣ 'ਚ? ਅੱਛਾ।
ਸਾਰਾ ਕੁਝ ਬਣਾ ਰਹੇ ਆ ਅਸੀਂ ਹੁਣ, ਬਸ ਤਿਆਰੀਆਂ ਕਰ ਰਹੇ ਆ। ਹੋਰ ਵੀ ਪੁਲਾਅ ਪਲੂ ਸਾਰੇ ਬਣਾਏ ਆ।
ਦਿਖਾਓ ਫਿਰ ਕੀ ਬਣਾਇਆ ਵਾ।
ਹਾਂ, ਹਾਲੇ ਟਰੇਆਂ ਵਿੱਚ ਤਾਂ ਸਜਾਏ ਨਹੀਂ, ਟਰੇਆਂ ਵਿੱਚ ਸਜਾ ਲਿਆ।
ਆ ਹੀ ਇੱਕ ਕਿਊਟ ਬੱਚਾ।
ਇਹਨਾਂ ਦੀ ਵੀ ਫੋਟੋ ਖਿੱਚ ਲਓ। ਆ ਇੰਨਾ ਕੁਛ ਲੈ ਆਏ ਤੁਸੀਂ, ਦੱਸੋ, ਕੇਲੇ ਲੈ ਆਏ ਆ, ਸਾਰੇ ਚੀਜ਼ਾਂ ਲੈ ਆਏ, ਦੱਸੋ ਇੰਨਾ ਕੁਛ ਲੈ ਕੇ ਆਏ, ਕਾਹਨੂੰ ਜਾਂਦਾ? ਸਾਡੇ ਬਹੁਤ ਵੱਡੇ ਵੱਡੇ ਅੰਮੀ ਰੌਲਾ ਨਾ ਲੈ ਨਾ ਚੱਲ ਟਾਈਮ ਲੱਗ ਗਿਆ ਨਾਲੇ ਬਲੌਗ। ਹੋਰ
ਵਾਹ ਜੀ ਵਾਹ।
ਆਹ ਦੇਖੋ, ਖਾਣਾ ਬਣਾ ਰਹੇ ਆ ਅਸੀਂ ਤੇ ਸਬਜ਼ੀਆਂ ਬਣ ਗਈਆਂ ਤੇ ਹੁਣ ਬਸ ਅਸੀਂ ਖਾਣਾ ਬਣਾ ਰਹੇ, ਮਤਲਬ ਪਸੰਦ ਕਰ ਲਏ। ਅੱਛਾ,
ਰੋਟੀ ਰੱਖਤੀ ਤਵੇ ਤੇ ਹੈਂ।
ਹਾਂਜੀ ਹਾਂਜੀ। ਇੱਕ ਨਿਆਣਿਆਂ ਨੂੰ ਭੁਚਾਲ ਪਾਇਆ ਹੈ ਨਾ, ਕੁਛ ਸੁੱਝਦਾ ਨਹੀਂ, ਕਦੀ ਉੱਥੇ ਭਾਂਡਾ ਰੱਖਿਆ ਨਹੀਂ, ਕੋਈ ਖੁਸ਼ੀ ਬੜੀ ਆਈ ਹੋਈ ਹੈ ਪ੍ਰਾਹੁਣਿਆਂ ਦੀ ਆਇਆਂ ਦੀ। ਹੋਰ ਸੁਣਾਓ, ਠੀਕ ਹੈ? ਬਸ ਰੋਟੀ ਪੱਕ ਫੁਲਕੇ ਬਣਦੇ ਆ, ਪ੍ਰਾਹੁਣੇ ਨੂੰ ਖਿਲਾਉਣੇ ਆ ਫੁਲਕੇ ਐਨ।
ਫੁਲਕੇ ਬਣ ਰਹੇ ਆ ਦੜਾ ਦੜ ਹੈਂ। ਹੂੰ।
ਹੁਣ ਸਜਾ ਕੇ ਮੈਂ ਤੁਹਾਨੂੰ ਫੇਰ ਦਿਖਾਉਣੇ ਆ।
ਠੀਕ ਹੈ, ਠੀਕ ਹੈ ਜੀ।
ਟਰੇਆਂ। ਹੋਰ ਸੁਣਾਓ?
ਬਸ ਵਧੀਆ ਜੀ, ਬਣਾਓ ਤੁਸੀਂ ਰੋਟੀ, ਫਿਰ ਰੋਟੀ ਖਵਾਉਂਦੇ ਹਾਂ ਸਾਰਿਆਂ ਨੂੰ।
ਬਸ ਹੁਣ ਬਣਾ ਹੋਰ ਸਾਰੇ ਤੁਸੀਂ ਵੀ ਖਾਓ ਫਰੈਂਡਸ ਰੋਟੀਆਂ।
ਹੂੰ।
ਹਾਂਜੀ, ਤੁਸੀਂ ਵੀ ਖਾਓ ਰੋਟੀ।
ਇੱਕ ਰੋਟੀ ਬਣ ਗਈ ਹੈ।
ਇੱਕ ਰੋਟੀ ਬਣ ਗਈ ਜੀ, ਬਾਕੀ ਬਣ ਰਹੀਆਂ।
ਓਕੇ। ਮੈਗੀਆਂ ਵੀ ਖਾਂਦੇ ਹੋ ਤੁਸੀਂ?
ਮੈਗੀਆਂ ਮੂਗੀਆਂ ਸਭ ਚੱਲਦੀਆਂ।
ਓਕੇ।
ਆ ਤਾਂ ਇੰਨੀ ਖੁਸ਼ੀ ਆ ਨਾ, ਬਹੁਤ ਜ਼ਿਆਦਾ। ਹਾਂਜੀ ਹਾਂ, ਮੈਂ ਕਿਹਾ ਵੀ ਅੱਜ ਪ੍ਰਾਹੁਣਿਆਂ ਨੇ ਆਉਣਾ ਆ ਤੇ ਆਪਾਂ ਪਤਾ ਕੱਲ ਤਾਂ ਮਿਸ ਕਰਤਾ ਤੁਸੀਂ, ਕੱਲ ਪ੍ਰਾਹੁਣਿਆਂ ਨੂੰ ਮਿਸ ਕਰਤਾ। ਕੱਲ ਅਸੀਂ ਸਾਰਾ ਕੁਝ ਤਿਆਰੀ ਕੀਤੀ ਹੋਈ ਸੀ, ਅੱਜ ਵੀ ਪਤਾ ਨਹੀਂ ਸੀਗਾ ਵੀ ਅੱਜ ਆਉਣਾ ਹੈਗਾ ਆ ਤੇ ਅੱਜ ਮਸੀਂ ਉਡੀਕਿਆ, ਇੰਤਜ਼ਾਰ ਕੀਤੀ, ਸਾਰੇ ਬੈਠੇ ਰਹੇ, ਨਿੱਕੇ ਬੱਚੇ ਵੀ ਬੈਠੇ ਰਹੇ।
ਓਕੇ। ਹੂੰ ਹੂੰ ਹੂੰ। ਚਲੋ ਤੁਸੀਂ ਹੁਣ ਰੋਟੀ ਬਣਾਉਂਦੇ ਬਣਾਉਂਦੇ ਨਾਲ ਇੱਕ ਗਾਣਾ ਵੀ ਸੁਣਾ ਦਿਓ ਕੋਈ।
ਅੱਛਾ, ਗਾਣਾ।
ਹਾਂ, ਗਾਣਾ ਵੀ ਸੁਣਾਓ ਕੋਈ।
ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਡਾਚੀ ਨੂੰ ਲੈ ਚੱਲ ਨਾਲ ਵੇ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਡਾਚੀ ਨੂੰ ਲੈ ਚੱਲ ਨਾਲ ਵੇ, ਤੇਰੀ ਡਾਚੀ ਦੇ ਗਲ ਵਿੱਚ ਟਲੀਆਂ, ਓ ਤੇਰੀ ਡਾਚੀ ਦੇ ਗਲ ਵਿੱਚ ਟਲੀਆਂ ਵੇ, ਮੈਂ ਤਾਂ ਪੀਰ ਮਨਾਵਣ ਚੱਲੀਆਂ, ਹੋ ਤੇਰੀ ਡਾਚੀ ਦੇ ਗਲ ਵਿੱਚ ਹੀਰ ਵੇ। ਬਸ।
ਕਿਆ ਬਾਤ ਹੈ ਜੀ, ਬਹੁਤ ਵਧੀਆ ਸਰੀਲਾ ਗਾਇਆ ਤੁਸੀਂ।
ਅੱਜ ਕੱਲ੍ਹ ਦੇ ਮੌਸਮ ਦਾ ਸੁਣਾਤਾ ਸਰ, ਅੱਜ ਕੱਲ੍ਹ ਦੇ ਮੌਸਮ ਦਾ।
ਹਾਂ। ਚਲੋ ਤੁਸੀਂ ਰੋਟੀ ਬਣਾਓ।
ਹਾਂ ਹਾਂ, ਤੁਸੀਂ ਬਹਿ ਜਾਓ, ਮੈਂ ਰੋਟੀ ਬਣਾਉਣੀ ਆ।
ਠੀਕ ਹੈ ਜੀ।
ਖਾਣਾ ਖਾ ਕੇ ਸਾਰਾ ਕੁਝ, ਫਿਰ ਮੈਂ ਹੁਣ ਬਸ ਤਿਆਰੀ ਕਰਕੇ ਫਿਰ ਲਾਉਣੀ ਆ ਰੋਟੀਆਂ।
ਓਕੇ।
ਹਾਂਜੀ।
ਕੀ ਕਰਤਾ ਤੁਸੀਂ ਜੀ? ਆਹ ਕੀ ਕੀ ਪੇਸ਼ ਕਰਤਾ ਦੱਸੋ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ।
ਹਾਂ।
ਇਹ ਤਾਂ ਤੁਹਾਡੇ ਲਈ ਖਾਣਾ ਹੈਗਾ।
ਓਏ ਹੋਏ, ਆਹ ਕੀ ਕੀ ਬਣਾ ਛੱਡਿਆ?
ਸੈਲਡ ਆ, ਗੋਭੀ ਹੈ, ਪਨੀਰ ਦੀ ਭੁਰਜੀ ਹੈ ਤੇ ਰਾਇਤਾ ਹੈ ਤੇ ਥੋੜਾ ਫਰੂਟ ਹੈ, ਹਮ, ਤੇ ਇਹ ਚਪਾਤੀਆਂ ਆ, ਇਹ ਚਪਾਤੀਆਂ।
ਅੱਛਾ। ਓਏ ਹੋਏ ਹੋਏ ਹੋਏ, ਚਲੋ ਕੋਈ ਤੁਸੀਂ ਇੰਨੀ ਖੇਚਲ ਕਾਹਨੂੰ ਕੀਤੀ ਜੀ?
ਆਹ ਤੇ ਚਪਾਤੀਆਂ। ਲੈ ਲੈ ਕੇ ਆਓ, ਤੁਹਾਡੇ ਲਈ ਖੇਚਲ ਨਹੀਂ, ਤੁਸੀਂ ਬੜੇ ਅੱਛੇ ਹੋ।
ਹੂੰ।
ਤੇ ਅੱਜ ਖਾਣਾ ਖਾਣੇ ਹੈ। ਹਾਂ ਲਿਆ ਜੀ, ਆ ਲਿਆ ਜੀ। ਜੋਤੀ, ਉਹ ਲਿਮਕਾ ਤੇ ਲਿਆ।
ਵਾਹ ਬੇਟੇ ਵਾਹ, ਤੈਨੇ ਤਾਂ ਮੌਜ ਕਰ
ਹਾਂ ਹਾਂ, ਲਿਮਕਾ ਪਿਓ ਪਹਿਲਾਂ, ਲਿਮਕਾ ਲਿਮਕਾ। ਜੋਤੀ, ਗਲਾਸ।
ਬਿਸਕੁਟ ਵੀ ਖਾਈਏ।
ਤੇ ਮੈਂ ਗਲਾਸ ਲੈ ਆਵਾਂ, ਇੱਕ ਮਿੰਟ।
ਹੁਣ ਕਿੱਥੇ ਚੱਲੇ?
ਗਲਾਸ ਵਾਸਤੇ ਪਾਣੀ।